ਸਤਿ ਸ਼੍ਰੀ ਅਕਾਲ ਜੀ। ਖਨੋਰੀ ਬਾਰਡਰ ਖੜੇ ਸੀ ਤੇ ਇੱਥੇ ਬਾਪੂ ਜੀ ਮਿਲੇ ਆ ਇੱਕ ਸਾਨੂੰ, ਜੋ ਬਾਪੂ ਜੀ ਤਰਨਤਾਰਨ ਜ਼ਿਲ੍ਹਾ ਤੋਂ ਖਨੋਰੀ ਬਾਰਡਰ ਤੇ ਪਹੁੰਚੇ ਨੇ ਸਾਈਕਲ ਤੇ। ਬਹੁਤ ਵੱਡੀ ਇੱਕ ਹੌਸਲਾ ਦੇਖ ਕੇ ਆਇਆ ਬਾਪੂ ਜੀ ਨੂੰ ਵੀ ਸਾਈਕਲ ਦੇ ਉੱਤੇ ਪਹੁੰਚੇ ਆ ਖਨੋਰੀ ਬਾਰਡਰ ਤਰਨਤਾਰਨ ਜ਼ਿਲ੍ਹਾ ਤੋਂ। ਆ ਦੇਖ ਸਕਦੇ ਹੋ ਤੁਸੀਂ ਸਾਈਕਲ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਪੜਿੰਗੜੀਓਂ।
ਅੱਛਾ, ਜ਼ਿਲ੍ਹਾ ਤਰਨਤਾਰਨ?
ਹਾਂਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਇਹਨੂੰ?
ਤੀਜੇ ਦਿਨ ਆਏ ਆ।
ਹਾਂਜੀ?
ਤਿੰਨ ਦਿਨ।
3 ਦਿਨ ਹੋ ਗਏ।
ਹਾਂਜੀ।
ਠੀਕ ਹੈ, ਸਾਈਕਲ ਤੇ ਹੀ ਆਏ ਹੋ?
ਹਾਂਜੀ, ਤਿੰਨ ਦਿਨ ਰਾਹ ਚ।
3 ਦਿਨ ਤੁਹਾਨੂੰ ਰਾਹ 'ਚ ਲੱਗੇ ਨੇ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹਜੇ ਵੀ ਘਰੇ ਬੈਠੇ ਨੇ, ਪਰ ਤੁਸੀਂ ਸਾਈਕਲ ਤੇ ਆਏ ਹੋ, ਕਿਉਂਕਿ ਤੁਹਾਨੂੰ ਦੇਖ ਕੇ ਬਹੁਤ ਸਾਰੇ ਲੋਕ ਕਹਿਣਗੇ ਵੀ ਇੰਨੀ ਮਿਹਨਤ ਕਰਕੇ ਆਏ ਹੋ, ਅਸੀਂ ਘਰੇ ਬੈਠੇ ਆ, ਕੁਝ ਸਿੱਖਣ ਨੂੰ ਮਿਲੇ ਉਹਨਾਂ ਨੂੰ, ਕੀ ਕਹੋਗੇ ਜੀ?
ਸਾਰੇ ਜਾਣੇ ਆਉਣ।
ਹਾਂਜੀ।
ਅੰਦੋਲਨ ਵਿੱਚ ਆਉਣ।
ਠੀਕ ਹੈ ਜੀ।
ਹਾਂਜੀ।
ਦੇਖੋ ਜੀ, ਬਾਪੂ ਆਇਆ ਤਰਨਤਾਰਨ ਜ਼ਿਲ੍ਹਾ ਤੋਂ ਖਨੌਰੀ ਬਾਰਡਰ ਪਹੁੰਚੇ ਹੋਏ ਨੇ ਸਾਈਕਲ ਤੇ। ਟਾਈਮ 3 ਦਿਨ ਲੱਗੇ ਤੁਹਾਨੂੰ ਆਉਂਦੇ ਆਉਂਦੇ?
ਹਾਂਜੀ, ਹਾਂਜੀ।
3 ਦਿਨ ਦੇ ਵਿੱਚ ਪਹੁੰਚੇ ਨੇ। ਤੇ ਕਿੰਨੀ ਉਮਰ ਆ ਬਾਪੂ ਜੀ ਤੁਹਾਡੀ?
ਮੇਰੇ ਹੈਗੀ 50।
ਰਾਹ 'ਚ ਕਿੱਥੇ ਕਿੱਥੇ ਖਲੋਤੇ ਸੀ ਤੁਸੀਂ?
ਮੋਗੇ।
ਮੋਗੇ।
ਹਾਂਜੀ।
ਠੀਕ ਹੈ, ਲੰਗਰ ਪਾਣੀ ਛਕਦੇ ਆਏ ਹੋ ਫਿਰ?
ਹਾਂਜੀ, ਰਾਤ ਗੁਰਦੁਆਰੇ।
ਅੱਛਾ, ਰਾਤ ਗੁਰੂ ਘਰ ਦੇ ਵਿੱਚ ਲੰਗਰ ਛਕਦੇ ਆਏ ਆ ਬਾਪੂ ਜੀ।
ਹਾਂਜੀ।
ਤਾਂ ਦੇਖੋ, ਬਹੁਤ ਵੱਡਾ ਮੈਸੇਜ ਦਿੱਤਾ ਬਾਪੂ ਜੀ ਨੇ ਕਿ ਸਾਈਕਲ ਤੇ ਆਏ ਹੋ, ਆਪਾਂ ਨੇੜੇ ਤੇੜੇ ਨਹੀਂ ਆ ਰਹੇ, ਹਜੇ ਘਰਾਂ 'ਚ ਬੈਠ ਕੇ ਵੀਡੀਓ ਦੇਖ ਰਹੇ ਆ ਕਿਹਦੇ ਕਿੰਨੀ ਡਾਂਗ ਪਈ ਹਨਾ, ਜਾਂ ਮਿਲਟਰੀ ਕੀ ਕੀ ਕਰ ਰਹੀ ਆ, ਪਰ ਇੱਥੇ ਪਹੁੰਚ ਕੇ ਪਤਾ ਲੱਗਦਾ ਜਿਹੜੇ ਘਰਾਂ ਦੇ ਵਿੱਚ ਗੱਲਾਂ ਮਾਰ ਰਹੇ ਨੇ ਵੀ ਆਪਾਂ ਜਾਵਾਂਗੇ ਜਾਵਾਂਗੇ, ਉਦੋਂ ਕੀ ਫਾਇਦਾ, ਉਹ ਤਾਂ ਲੇਟ ਹੋ ਜਾਓਗੇ। ਇੱਥੇ ਆ ਕੇ ਇੱਕ ਹੋਣ ਦੀ ਲੋੜ ਆ ਸਾਰਿਆਂ ਨੂੰ। ਪਹੁੰਚੋ ਆਪੋ ਆਪਣੇ ਏਰੀਏ ਵਿੱਚ, ਜਿਹੜੇ ਜਿਹੜੇ ਬਾਰਡਰ ਨੇ, ਜਿੱਥੇ ਜਿੱਥੇ ਕਿਸਾਨ ਇਕੱਠੇ ਹੋਏ ਨੇ, shambu border, khnori border, ਜਿਹੜੇ ਜਿਹੜੇ ਤੁਹਾਨੂੰ ਬਾਰਡਰ ਲੱਗਦੇ ਨੇ। ਤਾਂ ਦੇਖ ਸਕਦੇ ਹੋ ਬਾਪੂ ਜੀ ਪਹੁੰਚੇ ਨੇ, ਤਾਂ ਤੁਸੀਂ ਵੀ ਪਹੁੰਚੋ। ਜੇ 50-50 ਸਾਲ ਦੇ ਸਾਨੂੰ ਇੱਕ ਬਜ਼ੁਰਗ ਮਿਲ ਗਿਆ, 84 ਸਾਲ ਦਾ ਬਜ਼ੁਰਗ ਵੀ ਇੱਥੇ ਪਹੁੰਚਿਆ ਹੋਇਆ, ਤਾਂ ਸਾਨੂੰ ਵੀ ਲੋੜ ਆ ਇੱਥੇ ਪਹੁੰਚਣ ਦੀ। ਸਤਿ ਸ਼੍ਰੀ ਅਕਾਲ ਬਾਪੂ ਜੀ, ਧੰਨਵਾਦ ਜੀ ਪਹੁੰਚੇ ਤੁਸੀਂ। ਸਤਿ ਸ਼੍ਰੀ ਅਕਾਲ ਜੀ।